ਮੈਂ ਤਾਂ ਸ਼ਰਾਬ ਪੀਣੀ ਕੋਈ ਵਧੀਆ ਚੀਜ਼ ਹੈ ਨਹੀਂ, ਠੀਕ ਹੈ। ਕੋਈ ਬੰਦਾ ਤੁਹਾਨੂੰ ਖੁੱਲੀ ਸ਼ਰਾਬ ਦੇਣ ਆਉਂਦਾ, ਸਸਤੀ ਦੇਣ ਆਉਂਦਾ, ਉਦੋਂ ਸ਼ਰਾਬ ਕਿਸੇ ਨੇ ਨਹੀਂ ਲੈਣੀ। ਜਿਹਨੇ ਲੈਣੀ ਹੈ, ਕਿਸੇ ਨੇ ਬੜਾ ਸ਼ੌਕੀਨ ਆ, ਕੋਈ ਹੋਲੀ ਆਣੀ ਆ, ਹੁਣ ਤਿਉਹਾਰ ਆਉਣਾ, ਠੀਕ ਆ, ਕੋਈ ਬੜਾ ਸ਼ੌਕੀਨ ਆ ਤਾਂ ਠੇਕੇ ਦੇ ਆਥੋਰਾਈਜ਼ਡ ਠੇਕੇ ਆ, ਸਰਕਾਰੀ ਠੇਕੇ ਨੇ, ਉਹਨਾਂ ਦੇ ਦਾਰੂ ਸਹੀ ਮਿਲਦੇ ਨੇ। ਅਸੀਂ ਕੋਈ ਪ੍ਰਮੋਟ ਨਹੀਂ ਕਰਦੇ ਦਾਰੂ ਨੂੰ, ਠੀਕ ਆ, ਪਰ ਕਿਸੇ ਤੋਂ ਖੁੱਲੀ ਸ਼ਰਾਬ ਨਹੀਂ ਪੀਣੀ ਕਿਸੇ ਨੇ। ਜੇ ਕੋਈ ਡਿਲੀਵਰੀ ਦੇਣ ਆਉਂਦਾ, ਉਦੋਂ ਵੀ ਨਹੀਂ ਲੈਣੀ। ਤੇ ਜਿਹੜੇ ਵਾਕਿਆ ਹੋਇਆ ਸੀ, ਇਸੇ ਕਰਕੇ ਹੋਇਆ ਵਾਕਿਆ ਹੈ ਵੀ ਸਸਤੀ ਕਰਕੇ ਦੇ ਦੇ। ਤੁਸੀਂ ਕੀ ਕਰਦੇ ਹੋ? ਦਸ ਵੀਹ ਰੁਪਏ ਸਸਤੀ ਮਿਲਦੀ ਸ਼ਰਾਬ, ਉਹ ਤੋਂ ਲੈ ਲੈਂਦੇ ਹੋ। ਠੀਕ ਹਾਂ।
जान नालों, अपनी जान नालों सस्ता कुछ नहीं होता बेटा, ठीक है ना? मान लो मान लो ठेके की बोतल है, डेढ़ सौ की मिलेगी।
ਹੁਣ ਫੇਰ
कितने की मिलती है ठेके की यहाँ पे? वो संतरा संतरा है जो, उससे सस्ती तो कोई नहीं है। दो सौ, कोई बात नहीं, दो सौ तीस की वो आपको दो सौ की दे जाएगा मान लो, या डेढ़ सौ की भी दे जाएगा।
ਇਹ ਅੱਜ ਦਾ ਜਿਹੜਾ ਸਰਚ ਆਪਰੇਸ਼ਨ ਆ ਭੱਠਿਆਂ ਤੇ ਸ਼ੈਲਰਾਂ ਵਿੱਚ, ਇਹ ਮਾਨਯੋਗ ਐਸਐਸਪੀ ਸੰਗਰੂਰ ਚਾਹਲ ਸਾਹਿਬ ਦੀ ਹਦਾਇਤਾਂ ਦੇ ਮੁਤਾਬਕ ਕੀਤਾ ਜਾ ਰਿਹਾ। ਜੋ ਵੀ ਲੇਬਰ ਭੱਠਿਆਂ ਦੇ ਉੱਪਰ, ਸ਼ੈਲਰ ਉੱਪਰ ਕੰਮ ਕਰਦੀ ਆ, ਇਹਨਾਂ ਨੂੰ ਅਵੇਅਰ ਕਰਨ ਵਾਸਤੇ ਸ਼ਰਾਬ ਬਾਰੇ ਖਾਸ ਕਰਕੇ ਤੇ ਹੋਰ ਵੀ ਨਸ਼ੇ ਤੇ ਬੁਰਾਈਆਂ ਤੋਂ ਅਵੇਅਰ ਕਰਨ ਲਈ ਅੱਜ ਸਾਰਾ ਪ੍ਰਸ਼ਾਸਨ ਇੱਥੇ ਆਇਆ ਸੀ। ਐਸਡੀਐਮ ਸਾਹਿਬ ਵੀ ਆਏ ਸੀ ਤੇ ਇਹਨਾਂ ਨੇ ਸਾਰਿਆਂ ਨੇ ਕਾਫੀ ਡਿਟੇਲ 'ਚ ਇਹਨਾਂ ਨੂੰ ਜਾਣਕਾਰੀ ਦਿੱਤੀ ਆ ਨਸ਼ਿਆਂ ਤੋਂ ਰੋਕਣ ਬਾਰੇ ਵੀ ਤੇ ਹੋਰ ਇਹਨਾਂ 'ਚ ਇਹਨਾਂ ਬੁਰਾਈਆਂ ਅਲਾਮਤਾਂ ਤੋਂ ਦੂਰ ਰਹਿਣ ਬਾਰੇ। ਜੈ ਹਿੰਦ।